ਖੁਰਦਾਸ ਪਰਮਹਨ ਜੀ ਹਸਪੀਟਲ ਲੈ ਕੇ ਜਾਣਾ ਸੀ ਜਿਹਦੇ ਦੌਰਾਨ ਧੁੰਦ ਦੀ وجہ ਕਾਰਨ ਇਹ ਚਾਰੋ ਜਣੇ ਚਾਰ ਜਣੇ ਸਵਾਰ ਹੀ ਜਿਹੜੇ ਜਾਂਦੇ ਸੀ ਉਸ ਤੋਂ ਬਾਅਦ ਅਵੰਖੇ ਦੇ ਇਲਾਕੇ ਇੱਕ ਟਰਨਿੰਗ ਪੁਆਇੰਟ ਆ ਟਰਨਿੰਗ ਪੁਆਇੰਟ ਤੋਂ ਗੱਡੀ ਦਾ ਜਰਾ ਬੈਲੈਂਸ ਥੋੜਾ ਜਿਹਾ ਵਿਗੜਨ ਕਾਰਨ ਜੋ ਹੀ ਗੱਡੀ ਵੱਜ ਗਈ ਕੇ ਦੁਕਾਨ ਦੀ ਕੰਧ ਦੇ ਨਾਲ ਜਿਹਦੇ ਵਿੱਚ ਸਾਡੇ ਸ੍ਰੀ ਰਾਜਪਾਲ ਜੀ ਆ ਜਿਨ੍ਹਾਂ ਦੀ ਡੈਥ ਹੋ ਗਈ ਆ ਉਹਨਾਂ ਦੇ ਪੁੱਤਰ ਵਿਨੇ ਆਪਣੇ ਬਾਣੂ ਪ੍ਰਤਾਪ ਜੀ ਆ ਜਿਹੜਾ ਸਕੂਟ ਹਸਪੀਟਲਿਸਟ ਐਡਮਿਟ ਨਾ ਜਿਹਨਾਂ ਨੂੰ ਉਹਦਾ ਪ੍ਰੈਸ਼ਨ ਹੁੰਦਾ ਤੇ ਉਹਨਾਂ ਦੇ ਪੇਟ ਦੇ ਵਿੱਚ ਵੀ ਕੋਈ ਨੁਕੀਲੀ ਚੀਜ਼ ਕਾਰਨ ਜ਼ਖਮ ਹੋ ਗਿਆ। ਪਲੱਸ ਇਹਨਾਂ ਦੀ ਨੂੰਹ ਹੈ ਜਿਹੜੀ ਚੋਹਾਨੋ ਹਸਪੀਟਲ ਹੈ ਤੇ ਬੱਚਾ ਜਿਹੜਾ ਛੋਟਾ ਉਹ ਇਸ ਟਾਈਮ ਹਜਨੋ ਹਸਪੀਟਲ ਦਾਖਲ ਨਾ। ਇਹ ਬਹੁਤ ਹੀ ਦੁਖਦਾਈ ਪਿੰਡ ਵਾਸਤੇ ਗੱਲ ਹੈ ਜਿਹੜਾ ਕਿ ਅੰਨੀ ਘਟਨਾ ਪਿੰਡ ਵਿੱਚ ਵਾਪਰ ਗਈ ਹੈ। ਤੇ ਬੱਚੇ ਦੀ ਹਾਲਤ ਠੀਕ ਆ। ਬੱਚੇ ਦੀ ਛੋਟੇ ਦੀ ਹਾਲਤ ਥੋੜੀ ਠੀਕ ਦੱਸਦੇ ਪਿਆ ਬਾਕੀ ਜਿਨਹੇ ਡੈਥ ਹੋਈ ਅਨਾਂ ਦਾ ਬੱਚਾ ਜਿਹੜਾ ਬੇਟਾ ਅਨਾਂ ਦਾ ਉਹਨਾਂ ਦਾ ਆਪਰੇਟ ਹੁੰਦਾ ਪਿਆ। ਹਾਦਸਾ ਤੁੰਦ ਕਰਨ ਦਾ ਹੋਇਆ। ਤੁੰਦ ਕਰਨ ਦਾ। ਬਹੁਤ ਜ਼ਿਆਦਾ ਕਿੰਨੇ ਵੇ ਦਾ ਟਾਈਮ ਸੀਗਾ? ਐ ਸਤਰਕੇਪਨ 11:30 ਵਜੇ ਦੇ ਕਰੀਬ ਘਰੋਂ ਨਿਕਲੇ ਆ। ਰਾਤ ਰਾਤ ਨੂੰ ਔਰ ਸੂਈ 12:40 ਮਿੰਟ ਦੇ ਵਿੱਚ ਹੋਇਆ ਹਾਦਸਾ। ਕੋਈ ਐਮਰਜੈਂਸੀ ਕਿਉਂ ਕੀਆ ਮਤਲਬ ਸਰਕਾਰ ਵੱਲੋਂ ਕੀ تھی ਮੰਗ? ਸਰ ਸਰਕਾਰ ਔਰ ਪ੍ਰਸ਼ਾਸਨ ਵੱਲੋਂ ਗਲਤੀ ਹੈ ਕਿ ਜਦੋਂ ਟਰਨਿੰਗ ਪੁਆਇੰਟ ਉੱਤੇ ਪਹਿਲਾਂ ਵੀ ਕਾਫੀ ਜ਼ਿਆਦਾ ਹਾਦਸੇ ਹੋ ਚੁੱਕੇ ਆ। ਸਰਕਾਰ ਨੂੰ ਚਾਹੀਦਾ ਉਸ ਤੇ ਕੋਈ ਐਹੋ ਜਿਹਾ ਬੰਦਬਸਤ ਲਾਈਟਾਂ ਲੋਟਿਆਂ ਦਾ ਕਰ ਦੇਣਾ ਚਾਹੀਏ ਕਿ ਚੀਜ਼ ਕੀ ਦੀ ਧੁੰਦ ਵਿੱਚ ਚਮਕੇ ਔਰ ਰਸਤੇ ਦਾ ਪਤਾ ਚੱਲ ਜੇ ਅੱਜ ਰਾਤ ਨੂੰ ਹੀ ਕਹਿੰਦੇ ਜੰਨੀਆਂ ਸਾਨੂੰ ਰਸਤੇ ਦਾ ਪਤਾ ਕਿੱਥੋਂ ਚੱਲੂ ਤੇ ਲੱਗਦਾ ਥੈਂਕ ਯੂ